ਜਿਹੜੇ ਜਿਹੜੇ ਭਰਾ ਵੀ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਆ ਰਹੇ ਆ, ਉਹ ਜ਼ਰੂਰ ਆਪਣੇ ਇੱਕ ਦੋ ਮੋਟੇ ਕੱਪੜੇ ਉੱਤੇ ਲੈ ਕੇ ਆਉਣ। ਸ੍ਰੀ ਹੇਮਕੁੰਟ ਸਾਹਿਬ ਬਰਫ਼ ਵਾਲਾ ਗਲੇਸ਼ੀਅਰ ਪਾਰ ਕਰਦੇ ਸਮੇਂ ਦੇਖ ਹੀ ਸਕਦੇ ਆ ਤੁਸੀਂ ਵੀਡੀਓ ਆ। ਤੇ ਮੌਸਮ ਅੱਜ ਤਾਂ ਥੋੜ੍ਹੀ ਜਿਹੀ ਧੁੱਪ ਲੱਗੀ ਹੋਈ ਸੀਗੀ, ਤੇ ਜਦੋਂ ਅਸੀਂ ਵਾਪਸ ਆਉਂਦੇ ਸੀਗੇ ਉਦੋਂ ਮੀਂਹ ਪੈਂਦਾ ਪਿਆ ਸੀਗਾ ਤੇ ਹਵਾ ਪੂਰੀ ਠੰਡੀ ਚੱਲਦੀ ਸੀ। ਤੇ ਆਪਣੇ ਇੱਕ ਦੋ ਮੋਟੇ ਕੱਪੜੇ ਜ਼ਰੂਰ ਉੱਪਰ ਲੈ ਕੇ ਜਾਇਓ, ਜਿਹੜੇ ਵੀ ਭਰਾ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਆ ਰਹੇ ਆ। ਆ ਇੱਥੋਂ ਦਾ ਤੁਸੀਂ ਹੁਣ ਬਰਫ਼ ਪਹਿਲਾਂ ਤਾਂ ਹੈ ਨਹੀਂ ਸੀਗੀ, ਹੁਣ ਬਰਫ਼ ਤੁਸੀਂ ਦੇਖ ਸਕਦੇ ਬਹੁਤ ਜ਼ਿਆਦਾ ਬਰਫ਼ ਪਈ ਹੋਈ ਆ। ਤੇ ਅੱਜ ਸਨੋ ਵੀ ਥੋੜ੍ਹੀ, ਜਦੋਂ ਅਸੀਂ ਵਾਪਸ ਤੁਰਨ ਲੱਗੇ ਸ੍ਰੀ ਹੇਮਕੁੰਟ ਸਾਹਿਬ ਤੋਂ, ਬਰਫ਼ ਆ ਤੁਸੀਂ ਦੇਖ ਸਕਦੇ ਆ ਬਹੁਤ ਪੈਣ ਵੀ ਲੱਗ ਗਈ ਸੀਗੀ। ਜ਼ਰੂਰ ਨੋਟ ਕਰਿਓ ਦੋ ਚਾਰ ਗੱਲਾਂ ਜਿਹੜੀਆਂ ਹੈਗੀਆਂ ਵਾ, ਤੇ ਉੱਪਰ ਜਿਹੜਾ ਲਿਫਾਫਾ ਜਿਹਾ ਪਾਉਣ ਵਾਲਾ ਹੁੰਦਾ ਵਾ ਉਹ ਵੀ ਜ਼ਰੂਰ ਨਾਲ ਲੈ ਕੇ ਆਇਓ। ਕਈ ਵਾਰੀ ਮੀਂਹ ਦਾ ਨਹੀਂ ਪਤਾ ਲੱਗਦਾ ਕਿਹੜੇ ਮੌਕੇ ਕਦੋਂ ਆ ਜਾਣਾ।